ਹਾਂਜੀ ਦੋਸਤੋ, ਕੀ ਹਾਲ ਆ ਜੀ? ਅੱਜ ਮੇਰੇ ਹੀ ਪਿੰਡ ਖੀਵਾ ਕਲਾਂ। ਤੁਹਾਨੂੰ ਇਸ ਟਾਈਮ ਪਤਾ ਗਾ ਵੀ ਜਦੋਂ ਵੀ ਪੰਜਾਬੀਆਂ ਤੇ ਮਾਰ ਪਈ ਹੈ ਤਾਂ ਉਸ ਟਾਈਮ ਪੰਜਾਬ ਹੀ ਪੰਜਾਬ ਦੇ ਨਾਲ ਖੜਾ ਗਾ ਨਾ। ਤੇ ਉਸੇ ਤਰ੍ਹਾਂ ਹੀ ਮੇਰੇ ਪਿੰਡ ਖੀਵਾ ਕਲਾਂ ਤੋਂ ਪਹਿਲਾਂ ਵੀ ਮੈਡੀਕਲ ਦੀ ਟੀਮ ਗਈ ਸੀਗੀ ਪਸ਼ੂਆਂ ਦੇ ਖਾਤਰ, ਡਾਕਟਰ ਮਾਣੇ ਹੋਰੀ। ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜੇ ਭਰਾ ਅੱਜ ਚਾਰਾ ਇਕੱਠਾ ਕਰ ਰਹੇ ਨੇ, ਤੂੜੀ ਇਕੱਠੀ ਕਰ ਰਹੇ ਨੇ, ਉਹਨਾਂ ਵੱਲੋਂ ਪੁੱਛਿਆ ਗਿਆ ਸੀ ਉੱਥੇ ਵੀ ਤੁਹਾਨੂੰ ਕੀ ਚੀਜ਼ ਦੀ ਲੋੜ ਹੈ, ਤਾਂ ਉਹਨਾਂ ਨੇ ਰਾਸ਼ਨ ਨੂੰ ਤਾਂ ਮਨਾ ਕਰਤਾ ਸੀਗਾ ਤੇ ਪਹਿਲ ਤੌਰ ਤੇ ਮੰਗ ਰੱਖੀ ਸੀ ਵੀ ਸਾਨੂੰ ਤੂੜੀ ਦਾ ਤੇ ਅਚਾਰ ਦਾ ਪ੍ਰਬੰਧ ਕੀਤਾ ਜਾਵੇ। ਤਾਂ ਮੇਰੇ ਪਿੰਡ ਦੇ ਜਿੰਨੇ ਵੀ ਸਮੂਹ ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ ਭਰਾ ਸਾਰੇ ਹੀ ਨੇ ਰਲ ਮਿਲ ਕੇ 5-6 ਦਿਨ ਹੋ ਗਏ ਲੱਗਿਆਂ ਨੂੰ, ਤੇ ਅੱਜ ਤੂੜੀ ਦੀਆਂ ਟਰਾਲੀਆਂ ਭਰ ਕੇ, ਵਿੱਚ ਹੀ ਅਚਾਰ ਦਾ ਭਰ ਕੇ ਲੈ ਕੇ ਜਾ ਰਹੇ ਨੇ। ਆਪਾਂ ਕਰਦੇ ਆ ਉਹਨਾਂ ਨਾਲ ਗੱਲਬਾਤ। ਹਾਂਜੀ ਮੀਤੂ, ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਹੋਰ ਠੀਕ ਹੋ?
ਹਾਂਜੀ, ਇਹ ਜਿਹੜਾ ਆਪਾਂ ਇੱਕ ਗੱਲ ਮੰਨ ਲਈਏ ਵੀ ਜਦੋਂ ਵੀ ਆਪਣੇ ਪੰਜਾਬ ਤੇ ਭੀੜ ਪੈਂਦੀ ਆ ਹਨਾ, ਪੰਜਾਬ ਤੇ ਭੀੜ ਪੈਂਦੀ ਆ ਤੇ ਉਦੋਂ ਆਪਾਂ ਪੰਜਾਬੀ ਪੰਜਾਬੀ ਦੇ ਨਾਲ ਖੜਦਾ ਹਨਾ।
ਹਾਂਜੀ, ਇਹ ਬਿਲਕੁਲ ਸਹੀ ਗੱਲ ਹੈ ਜੀ।
ਕੀ ਕਹਿਣਾ ਚਾਹੋਗੇ ਇਸ ਤੇ?
ਇਹਦੇ ਇਹ ਜਿਉਂਦੀ ਜਾਗਦੀ ਮਿਸਾਲ ਹੈ ਜੀ। ਅੱਜ ਦੇਖੋ, ਸਾਡਾ ਸਾਰਾ ਪਿੰਡ ਖੀਵਾ ਕਲਾਂ, ਸਰਪੰਚ ਸਾਹਿਬ ਸਾਡੇ ਪਿੰਡ ਦੇ, ਸਾਰੀ ਗ੍ਰਾਮ ਪੰਚਾਇਤ ਤੇ ਸਾਰੇ ਪਿੰਡ ਦੇ ਜਿੰਨੇ ਵੀ ਮੈਂਬਰ ਨੇ ਜਾਂ ਸਾਰੇ ਮੈਂਬਰ ਨੇਗੇ ਜਾਂ ਸਾਰੇ ਜਿੰਨੇ ਵੀ ਪਿੰਡ ਦੇ ਲੋਕ ਨੇ, ਸਾਰਿਆਂ ਨੇ ਵਿਚਾਰਿਆਂ ਨੇ ਹਰੇਕ ਆਪਦੇ ਕੋਲੋਂ ਕੁਝ ਨਾ ਕੁਝ ਦਿੱਤਾ ਗਾ ਇਹਦੇ ਵਾਸਤੇ, ਅਚਾਰ ਵਾਸਤੇ ਜੋ ਅਸੀਂ ਸੇਵਾ ਲੈ ਕੇ ਜਾ ਰਹੇ ਹਾਂ, ਤੂੜੀ ਦੀ ਸੇਵਾ, ਅਚਾਰ ਦੀ ਸੇਵਾ, ਕਿਸੇ ਨੇ ਕਣਕ ਪਾਈ ਹੈ, ਕਿਸੇ ਨੇ ਕੁਝ, ਕਿਸੇ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਸਾਡੇ ਪਿੰਡ ਵੱਲੋਂ। ਤੇ ਅੱਜ ਆਹ ਸਾਰੇ ਮੁੰਡੇ ਨੇ ਦੇਖੋ, ਸਾਰਿਆਂ ਨੇ 2 ਦਿਨ ਹੋ ਗਏ ਇਹਨਾਂ ਨੂੰ ਵਿਚਾਰਿਆਂ ਨੂੰ ਰਸਦ ਇਕੱਠੀ ਕਰਦਿਆਂ ਨੂੰ। ਤੇ ਬਸ ਸਾਰਿਆਂ ਦਾ ਬਹੁਤ ਧੰਨਵਾਦ ਆ ਖੀਵਾ ਕਲਾਂ ਪਿੰਡ ਦਾ, ਜਿਨ੍ਹਾਂ ਨੇ ਸਾਨੂੰ, ਅੱਜ ਅਸੀਂ 10 ਵਜੇ ਰਾਤ ਨੂੰ ਤੁਰਾਂਗੇ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੋ ਹੜ੍ਹ ਪੀੜਤ ਹੋਏ ਉਹਨਾਂ ਵਾਸਤੇ ਸਾਰਾ ਸਮਾਨ ਲੈ ਕੇ ਜਾਵਾਂਗੇ।
ਅੱਛਾ, ਜਿੰਨੀਆਂ ਵੀ ਤੁਸੀਂ ਇਹ ਟਰਾਲੀਆਂ ਲੈ ਕੇ ਜਾ ਰਹੇ ਹੋ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਉਧਰ ਲੈ ਕੇ ਜਾ ਰਹੇ ਹੋ, ਹਨਾ?
ਉੱਥੇ ਜੋ ਵੀ ਪੀੜਤ ਲੋਕ ਹੋਣਗੇ, ਉਹਨਾਂ ਨੂੰ ਅਸੀਂ ਇਹ ਸਮਾਨ ਦੇ ਕੇ ਆਵਾਂਗੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਸਿਸਟਮ।
ਇੱਕ ਸਾਡੇ ਸਰਪੰਚ ਸਾਹਿਬ ਦਾ ਬਹੁਤ ਵੱਡਾ ਸਹਿਯੋਗ ਹੈ ਜੀ।
ਬਹੁਤ ਵੱਡਾ ਸਹਿਯੋਗ ਹੈ ਇਹਨਾਂ ਦਾ।
ਕਿਉਂਕਿ ਇਹਨਾਂ ਦੀ
ਡੇਰਾ ਬੱਸੀ ਉਧਰ ਹੜ੍ਹ ਪੀੜਤ ਨੇ ਜੋ ਬਈ ਦਰਿਆ ਤੋਂ ਅੱਗੇ ਨੇਗੇ।
ਹਾਂਜੀ ਬਾਈ, ਸਾਡੇ ਭਰਾ ਗੁਰਵਿੰਦਰ ਸਿੰਘ ਗੋਰੇ ਨਾਲ ਗੱਲ ਕਰਾਉਣੇ ਆ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕਲੱਬ ਪ੍ਰਧਾਨ ਨੇਗੇ ਜੋ ਕਿ ਸਾਡੇ ਮੌਕੇ ਦੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਇਹ ਨਾ ਅਸੀਂ ਮੰਨ ਕੇ ਚੱਲੋ ਜਿਹੜੇ ਸਾਡੇ ਪਹਿਲਾਂ ਸੰਗਤ ਗਈ ਆ ਬੁਢਲਾਡੇ ਤੋਂ, ਉਹਨਾਂ ਨੇ ਬਾਈ ਦੱਸਿਆ ਸੀ, ਕਹਿੰਦੇ ਵੀ ਫਿਰੋਜ਼ਪੁਰ ਤੋਂ ਅੱਗੇ ਡੇਰਾ ਬੱਸੀ ਆ ਜੋ ਪਿੰਡ ਆ, ਉੱਥੇ ਬਈ ਕਹਿੰਦੇ ਵੀ ਪਸ਼ੂਆਂ ਵਾਸਤੇ ਨਹੀਂ ਕੁਛ ਜਾ ਰਿਹਾ। ਉਹਦੇ ਵਾਸਤੇ ਬਈ ਇਹ ਨੌਜਵਾਨਾਂ ਨੂੰ ਰਲ ਕੇ ਉਪਰਾਲਾ ਕੀਤਾ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਬਈ ਇਹ ਟਰਾਲੀਆਂ ਲੈ ਕੇ ਜਾ ਰਹੇ। ਅੱਜ ਹੁਣ ਤੁਰਾਂਗੇ ਬਈ, ਘੰਟੇ ਕੁ ਤੱਕ ਬਸ ਤਿਆਰੀ ਹੈਗੀ। ਤੇ ਉਹਦੇ ਕਰਕੇ ਸਾਰੇ ਹੀ ਨਗਰ ਦਾ ਬਈ ਆ ਸਾਡੇ ਸਰਪੰਚ ਸਾਹਿਬ ਖੜੇ ਨੇ ਬਈ, ਇਹਨਾਂ ਦੇ ਬਹੁਤ
ਸਰਪੰਚ ਦਾ ਬਹੁਤ ਵੱਡਾ ਸਹਿਯੋਗ ਆ।
ਸਹਿਯੋਗ ਆ ਬਈ, ਸਹਿਯੋਗ ਨਾਲ ਹੀ ਆ, ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਬਈ ਇਹ ਕੰਮ ਹੁੰਦੇ ਨੇਗੇ। ਤੇ ਬਹੁਤ ਬਹੁਤ ਧੰਨਵਾਦ ਆ ਬਈ। ਬਾਕੀ ਬਈ ਕੰਮ ਦਾ ਵੱਡਾ ਪਸ਼ੂਆਂ ਦਾ ਹਨਾ, ਬਾਕੀ ਰਾਸ਼ਨ ਦਾ ਬਹੁਤ ਜਾ ਰਿਹਾ ਉੱਥੇ। ਉਹ ਸਾਡੇ ਉੱਧਰ ਗਏ ਹੋਏ ਨੇ ਪਹਿਲਾਂ, ਬੁਢਲਾਡੇ ਤੋਂ ਗਏ ਨੇ ਬਾਈ, ਤੇ ਉਹਨਾਂ ਨੇ ਦੱਸਿਆ ਸੀ, ਕਹਿੰਦੇ ਵੀ ਤੁਸੀਂ ਹਰਾ ਚਾਰਾ ਲੈ ਕੇ ਜਾਓ ਵੱਧ ਤੋਂ ਵੱਧ।
ਠੀਕ ਹੈ ਜੀ।
ਹਾਂ, ਠੀਕ ਆ ਬਾਈ, ਧੰਨਵਾਦ।
ਓਕੇ ਜੀ। ਹਾਂਜੀ। ਸਾਡਾ ਗੁੜਥੜੀ ਤੋਂ ਆ, ਗੁੜਥੜੀ ਤੋਂ ਆ।
ਗੁੜਥੜੀ ਤੋਂ ਆ ਗਏ? ਅੱਛਾ, ਅੱਛਾ।
ਸੇਵਾ ਕਰਨ ਸਪੈਸ਼ਲ ਆਇਆ।
ਠੀਕ ਹੈ ਜੀ।
ਇਹਦਾ ਬਹੁਤ ਬਹੁਤ ਧੰਨਵਾਦ।
ਇਹ ਆਪਾਂ ਕਈ ਦਿਨ ਹੋ ਗਏ ਸੋਸ਼ਲ ਮੀਡੀਆ ਤੇ ਦੇਖੀ ਜਾਂਦੇ ਨਾ, ਪੰਡਾ ਚੱਕ ਰਿਹਾ। ਬਹੁਤ ਬਹੁਤ ਧੰਨਵਾਦ ਵੱਡੇ ਵੀਰ ਤੇਰਾ।
ਕਿ ਮੰਨ ਕੇ ਚੱਲੋ ਕੋਈ ਆਪਾਂ ਇਹਦੇ ਨਾਲ ਘਸ ਨਹੀਂ ਗਏ, ਆਪਾਂ ਸਾਰੇ ਮੰਨ ਕੇ ਚੱਲੋ ਪੰਜਾਬ ਦੇ ਵਿੱਚ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਵੀ ਹਰਾ ਚਾਰਾ ਕੋਈ ਰਸਦ ਹੈ ਆਪੋ ਆਪਣੀ ਇਕੱਠੀ ਕਰਕੇ ਸਰਧਾ ਮੁਤਾਬਕ ਹੜ੍ਹ ਪੀੜਤਾਂ ਨੂੰ ਪਹੁੰਚਾਈ ਜਾਵੇ ਜੀ। ਹਾਂਜੀ।
ਠੀਕ ਹੈ ਜੀ।
ਸਾਰੇ ਲੋਕ ਪਹੁੰਚੋ ਉੱਥੇ ਹਨਾ। ਸਾਰੇ ਹੀ ਯਾਰ ਆਪਣੇ ਵਰਗੇ ਲੋਕ ਨੇ ਯਾਰ, ਵਿਚਾਰੇ ਸਭ ਬੇਘਰ ਹੋ ਰਹੇ ਨੇ ਨਾ, ਪਸ਼ੂ ਮਰ ਗਏ ਉਹਨਾਂ ਦੇ, ਕੁਛ ਵੀ ਨਹੀਂ ਬਚਿਆ ਯਾਰ ਹਨਾ। ਆਪਾਂ ਸਹਿਯੋਗ ਉੱਠੋ ਯਾਰ ਸਾਰੇ ਪਿੰਡਾਂ ਤੋਂ ਨਾ, ਜਿੰਨਾ ਹੋ ਸਕੇ ਬਾਈ।
ਠੀਕ ਹੈ।
ਸਤਿ ਸ਼੍ਰੀ ਅਕਾਲ।
ਹਾਂਜੀ, ਬਹੁਤ ਹੀ ਵਧੀਆ ਮੇਰੇ ਪਿੰਡ ਦੇ ਨੌਜਵਾਨਾਂ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਗਾ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿੰਨੇ ਵੀ ਖੜੇ ਨੇ। ਕੁਝ ਭਰਾ ਸਾਡੇ ਗਏ ਹੋਏ ਨੇਗੇ ਉਹ ਪਿੰਡ ਵਿੱਚ ਫੰਡ ਵਗੈਰਾ ਇਕੱਠਾ ਕਰਨ, ਤੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਬਾਕੀ ਅੱਜ ਸਵੇਰੇ ਇਹ ਤੁਰਨਗੇ ਜੀ, ਅੱਜ ਸ਼ਾਮ ਨੂੰ ਤੁਰ ਪੈਣਗੇ। ਵਾਹਿਗੁਰੂ ਵਧੀਆ ਤੰਦਰੁਸਤੀ ਨਾਲ ਸੁੱਖ ਸਾਂਦ ਨਾਲ ਜਾਣ, ਸੁੱਖ ਸਾਂਦ ਨਾਲ ਆਉਣ ਜੀ। ਧੰਨਵਾਦ ਜੀ।